ਨਰ ਤੇ ਸੁਰ ਹੋਏ ਜਾਤ ਨਿਮਖ ਮੈਂ, ਸਤਿਗੁਰ ਬੁੱਧ ਸਿਖਲਾਈ। ਨਰ ਤੇ ਸੁਰ ਹੋਏ ਜਾਤ
Shane Punjab News channel ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ। ਸੋ ਅਸੀਂ ਖੜੇ ਹਾਂ ਪਿੰਡ ਬ੍ਰਾਹਮਣ ਮਾਜਰਾ ਵਿਖੇ, ਜਿੱਥੇ ਕਿ ਗੁਰਦੁਆਰਾ ਗੁਰਦੁਆਰਾ ਗੜ੍ਹ ਸ- ਗੁਰੂਗੜ੍ਹ ਸਾਹਿਬ ਵਿਖੇ, ਜੋ ਕਿ ਸ਼ਹੀਦੀ ਸਮਾਗਮਾਂ ਨੂੰ ਸਮਰਪਿਤ, ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾਂ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਹਾਦਤ ਨੂੰ ਸਮਰਪਿਤ, ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਨਗਰ ਕੀਰਤਨ ਹੈ, ਉਸ ਦੀ ਆਰੰਭਤਾ ਕੀਤੀ ਗਈ ਹੈ। ਸੋ ਤੁਹਾਨੂੰ ਦਿਖਾਉਂਦੇ ਹਾਂ ਇੱਥੋਂ ਦੀਆਂ ਕੁਝ ਤਸਵੀਰਾਂ। ਸੋ ਬਣੇ ਰਹੋ Shane Punjab News ਚੈਨਲ ਦੇ ਨਾਲ। ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ।
ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੋਈ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ। ਤਰਸ ਪਿਆ।
ਰਾਮਤ ਹੋਈ। ਸਤਿਗੁਰ ਸੱਜਣ ਮਿਲਿਆ, ਸਤਿਗੁਰ ਸੱਜਣ ਮਿਲਿਆ, ਸਤਿਗੁਰ ਸੱਜਣ ਮਿਲਿਆ। ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ, ਨਾਮ ਮਿਲੇ ਤਾਂ ਜੀਵਾ।
ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ।
ਤੁਧ ਬਿਨ ਰੋਗ ਰਜਾਇਆਂ ਦਾ ਓਢਣਾ।
ਖਰਚ ਕੋਲ ਚਲੇ ਜਾਓ। ਉਹ ਤਾਂ ਪਤਾ ਨੀ ਕਿੱਥੇ ਹੋਣਾ ਛੱਡ।
ਮਿੱਤਰ ਪਿਆਰੇ ਨੂੰ।
ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੋਈ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ। ਤਰਸ ਪਿਆ ਮੇਹ ਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਸਤਿਗੁਰ ਸੱਜਣ ਮਿਲਿਆ, ਸਤਿਗੁਰ ਸੱਜਣ ਮਿਲਿਆ। ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੈ ਤਾਂ ਜੀਵਾ, ਨਾਮ ਮਿਲੈ ਤਾਂ ਜੀਵਾ। ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਤੋਈ। ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ। ਤਰਸ ਪਿਆ ਮੇਹ ਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਸਤਿਗੁਰ ਸੱਜਣ ਮਿਲਿਆ, ਸਤਿਗੁਰ ਸੱਜਣ ਮਿਲਿਆ। ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ, ਨਾਮ ਮਿਲੇ ਤਾਂ ਜੀਵਾ। ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਤੋਈ। ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ। ਤਰਸ ਪਿਆ ਮੇਹ ਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਸਤਿਗੁਰ ਸੱਜਣ ਮਿਲਿਆ, ਸਤਿਗੁਰ ਸੱਜਣ ਮਿਲਿਆ। ਨਾਮ।
ਮਿਲੇ ਤਾਂ ਜੀਵਾ।
ਵਿੱਚ ਉਹਨਾਂ ਨੇ ਇੱਕ ਬੜਾ ਭਾਰੀ ਨਗਰ ਕੀਰਤਨ ਕੱਢਣਾ ਸ਼ੁਰੂ ਕਰਿਆ ਹੋਇਆ ਹੈ। ਜਿਸ ਵਾਰ ਪਹਿਲਾ ਨਗਰ ਕੀਰਤਨ ਆਇਆ ਸੀ, ਉਹ ਨਗਰ ਕੀਰਤਨ ਬਾਬਾ ਇੱਕ ਟਹਿਲ ਸਿੰਘ ਦਾ ਤਾਂ ਨਿਹੰਗ, ਉਹਨਾਂ ਨੇ ਸ਼ੁਰੂ ਕੀਤਾ ਸੀ। ਉਹਨਾਂ ਦੇ ਬਾਅਦ ਹੁਣ ਪ੍ਰਚਲਿਤ ਹੋਇਆ ਵਾ ਹੈ। ਗੱਦਾ ਹੀ ਚੱਲਦਾ, ਪਤਾ ਨਹੀਂ ਪੱਚੀ ਸਾਲ ਹੋ ਗਏ, ਪਤਾ ਨਹੀਂ ਵੀਹ ਸਾਲ ਹੋ ਗਏ, ਯਾਨੀ ਬਹੁਤ ਵਧੀਆ ਪ੍ਰੋਗਰਾਮ ਹੈ। ਸਾਰਾ ਪਿੰਡ ਜਦ ਤੇ ਇਹਨਾਂ ਦਾ ਪਹਿਲਾਂ ਤੋਂ ਪਹਿਲਾਂ ਸਵਾਗਤ ਕਰਦਾ, ਬਹੁਤ ਜ਼ਿਆਦਾ ਸਵਾਗਤ ਇੰਨਾ ਕਰਦੇ ਹੈ। ਕਦੇ ਪਕੌੜੇ ਪਹਿਲਾਂ ਅਸੀਂ ਮੂੰਗਫਲੀ ਦੇ ਕੇ ਸਾਰ ਦਿੰਦੇ ਤੇ, ਹੁਣ ਚਾਹ ਵੀ ਗੈਸ ਚੱਲਦੀ ਹੈ। ਬਾਕੀ ਬਹੁਤ ਸਤਿਕਾਰ ਕਰਦੇ ਆ ਜਿੰਨਾ ਹੋ ਸਕੇ। ਇਸ ਕਰਕੇ ਇਹ ਸਾਰਾ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਮਹਾਰਾਜ ਦਾ ਮਾਰਗ ਚਲਾਇਆ ਹੋਇਆ ਹੈ, ਇਹ ਪੰਦਰਵਾੜਾ ਚੱਲ ਰਿਹਾ ਹੈ, ਕਿਉਂਕਿ ਇਹ ਪੰਦਰਵਾੜੇ 'ਚ ਮਹਾਰਾਜ ਦੇ ਚਾਰੇ ਬੱਚੇ ਸ਼ਹੀਦ ਹੋਏ ਹੈ। ਚਮਕੌਰ ਸਾਹਿਬ ਲੜਾਈ ਦੇ ਵਿੱਚ ਤੇ ਬਾਕੀ ਫਤਿਹਗੜ੍ਹ ਸਾਹਿਬ ਜਾ ਕੇ ਰਾਮ ਸੂਬੇ ਨੇ ਕੈਦ ਰੱਖੇ ਹੈ। ਮਾਤਾ ਗੁਜਰੀ ਤੇ ਮਾਤਾ ਉਹ ਬਾਲਕ ਉਹਨਾਂ ਦੇ ਉਹ ਠੰਡੇ ਬੋਲਦੇ ਉਹਨਾਂ ਨੇ ਕੈਦ ਰੱਖੇ ਹੈ। ਉਹਨਾਂ ਨੂੰ ਬਹੁਤ ਹੀਏ ਦਿੱਤੇ ਹੈ ਤੇ ਉਹਨਾਂ ਨੇ ਉਹ ਦਬੇ ਨਹੀਂ ਹੈਗੇ, ਬਹੁਤ ਛੋਟੀ ਉਮਰ ਵਿੱਚ ਤੇ ਉਹ ਉਹ ਬਿਲਕੁਲ ਨਹੀਂ ਦਬੇ। ਉਹਨਾਂ ਨੂੰ ਕਹਿੰਦੇ ਵੀ ਤੁਹਾਨੂੰ ਅਸੀਂ ਆਪਣੇ ਰਿਸ਼ਤੇ ਵੀ ਦਵਾਂਗੇ, ਤੁਸੀਂ ਸਾਰੇ ਦੀਨ ਉਹ ਕਰੋ, ਸਾਰੇ ਧਰਮ 'ਚ ਰਲ ਜਾਓ। ਉਹ ਕਹਿੰਦੇ ਵੀ ਅਸੀਂ ਆਪਣੇ ਧਰਮ ਨਹੀਂ ਛੱਡ ਕੇ ਤੁਹਾਡੇ ਧਰਮ 'ਚ ਨਹੀਂ ਆ ਸਕਦੇ, ਸਾਨੂੰ ਲਾਲਚ ਨਾ ਦਿਓ। ਇੰਨੇ ਇੰਨੇ ਬੱਚੇ, ਇੱਕ ਸੱਤ ਸਾਲ ਦਾ, ਇੱਕ ਨੌ ਸਾਲ ਦਾ, ਦੇਖੋ ਉਹ ਬੱਚੇ ਵੀ ਨਹੀਂ ਡਰੇ ਹੈਗੇ ਬਿਲਕੁਲ, ਐਡੇ ਬੜੇ ਇਕੱਲੇ ਵੀ ਉਸ ਵਕਤ। ਅੱਜ ਇੱਕ ਬੱਚਾ ਛੋਟਾ ਜਿਹਾ ਮਾੜਾ ਜਿਹਾ ਡਰਾ ਦੇ ਜਦੋਂ ਰੋਣ ਲੱਗ ਜਾਂਦਾ ਹੈ। ਉਹਨਾਂ ਦਾ ਇੰਨੀ ਤਾਕਤ ਸੀ ਨਾ, ਹੱਦ ਦੇ ਬੜਾ ਤਾਕਤ ਸੀ ਉਹਨਾਂ ਦੇ ਵਿੱਚ ਮਹਾਰਾਜ ਦੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ।
ਬਹੁਤ ਸੇਵਾ ਦੇ ਵਿੱਚ ਹੱਥ ਵਟਾਉਂਦੇ ਆ, ਉਹਨਾਂ ਨੇ ਵੀ ਆਪਣੇ ਨਿਹੰਗ ਸਿੰਘਾਂ ਨੂੰ ਅਸੀਂ ਦੋ ਮਿੰਟ ਬੋਲਣੇ ਦੇ ਇਜਾਜ਼ਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਾਨਕ ਨਾਮ ਨਾਨਕ ਨਾਮ ਲੇਵਾ ਸੰਗਤਾਂ ਨੂੰ ਜਿਵੇਂ ਪਤਾ ਹੀ ਹੈ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਆ ਗੁਰੂ ਸਾਹਿਬ ਜੀ ਦੇ। ਇਹ ਜੋ ਬ੍ਰਾਹਮਣ ਮਾਜਰਾ ਪਿੰਡ ਆ, ਇੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਭੱਠਾ ਸਾਹਿਬ ਤੋਂ ਬਾਅਦ ਜੰਗ ਕਰਦੇ ਹੋਏ ਆ ਰਹੇ ਸਨ ਤੇ ਇੱਥੇ ਉਹਨਾਂ ਨੇ ਰਾਤ ਨੂੰ ਕੂਈ ਤੇ ਇਸ਼ਨਾਨ ਕੀਤਾ ਏ। ਤੇ ਇੱਥੇ ਦਾ ਮੁੱਖ ਇਤਿਹਾਸ ਇਹ ਆ ਕਿ ਇੱਥੇ ਗੁਰੂ ਜੀ ਨੇ ਐਲਾਨ ਕਰ ਦਿੱਤਾ ਸੀ, ਬਚਨ ਹੋ ਗਿਆ ਤਾਂ ਗੁਰੂ ਸਾਹਿਬ ਜੀ ਦਾ ਕਿ ਕੱਲ ਨੂੰ ਮੇਰਾ ਸਿੱਖ ਸਵਾ ਲੱਖ ਦੇ ਨਾਲ ਖਾਲਸਾ ਲੜੇਗਾ। ਇਹ ਬਚਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਬ੍ਰਾਹਮਣ ਮਾਜਰੇ ਆ ਕੇ ਕੀਤਾ ਸੀ। ਸੋ ਇੱਥੇ ਆ ਕੇ ਉਹਨਾਂ ਨੇ ਇਹ ਬਚਨ ਕਰਤਾ ਤਾ ਕਿ ਕੱਲ ਨੂੰ ਮੇਰਾ ਖਾਲਸਾ ਸਵਾ ਲੱਖ ਨਾਲ ਲੜੇਗਾ। ਤਾਂ ਇੱਥੋਂ ਇਸ਼ਨਾਨ ਕਰਕੇ ਗੁਰੂ ਸਾਹਿਬ ਜੀ ਫਿਰ ਦੂਏ ਦਿਨ ਉੱਥੇ ਜਾ ਕਰਕੇ ਚਮਕੌਰ ਸਾਹਿਬ ਜਾ ਕਰਕੇ ਉਹਨਾਂ ਨੇ ਫਿਰ ਗੁਰੂ ਸਾਹਿਬ ਜੀ ਨੇ ਆਪਣਾ ਬਚਨ ਪੂਰਾ ਕੀਤਾ ਏ। ਤੇ ਇੱਥੇ ਦਾ ਇਹ ਮੁੱਖ ਇਤਿਹਾਸ ਹੈ ਤੇ ਸਭਨਾਂ ਨੂੰ ਪਤਾ ਹੈ ਕਿ ਸ਼ਹੀਦੀ ਦਿਹਾੜੇ ਚੱਲਦੇ ਆ, ਵਿਆਹ ਸ਼ਾਦੀਆਂ ਤੋਂ ਪਰਹੇਜ਼ ਕਰੋ। ਜਿਹੜੇ ਚੰਡੋਲ ਲੱਗਦੇ ਆ, ਪੀਪਣੀਆਂ ਵਜਾਉਂਦੇ, ਬਾਜੇ ਵਜਾਉਂਦੇ ਆ, ਉਹਨਾਂ ਨੂੰ ਹੱਥ ਜੋੜ ਕੇ ਪਹਿਲਾਂ ਖਾਲਸਾ ਬੇਨਤੀ ਕਰਦਾ ਹੈ ਕਿ ਭਾਈ ਏਦਾਂ ਦੇ ਕੰਮ ਨਾ ਕਰੋ, ਨਹੀਂ ਫਿਰ ਖਾਲਸਾ ਆਪਣਾ ਹੱਥ ਖੋਲ ਕੇ ਬੇਨਤੀ ਕਰੂਗਾ। ਤਾਂ ਕਰਕੇ ਸਭਨਾਂ ਨੂੰ ਬੇਨਤੀ ਕਰਦੇ ਆ ਕਿ ਇਹ ਸ਼ਹੀਦੀ ਜੋੜ ਮੇਲਿਆਂ ਤੇ ਜੋ ਮਰਿਆਦਾ ਏ ਉਹਨਾਂ ਅਨੁਸਾਰ ਹੀ ਚੱਲਿਆ ਜਾਵੇ, ਨਾ ਕਿ ਆਪਾਂ ਪੀਪਣੀਆਂ ਬਾਜੇ ਆਪਣੇ ਆਪਣੇ ਬੜੇ ਬੜੇ ਡੈਕ ਡੁੱਕ ਜੇ ਲਾਉਂਦੇ ਜਿਹੜੇ, ਇਹ ਆਪਣੇ ਭਾਈ ਖਿਆਲ ਰੱਖਣ ਕਿ ਕਿਉਂਕਿ ਬਾਅਦ ਚ ਫਿਰ ਇਹਨਾਂ ਦੇ ਡੈਕਾਂ ਦਾ ਨੁਕਸਾਨ ਹੋਣਾ ਏ ਤੇ ਇਹਨਾਂ ਦਾ ਹੀ ਲੱਤਾਂ ਬਾਹਾਂ ਦਾ ਵੀ ਨੁਕਸਾਨ ਹੋ ਸਕਦਾ ਹੈ। ਇਹ ਅਸੀਂ ਬੇਨਤੀ ਕਰਦੇ ਹਾਂ। ਬੇਨਤੀ ਕਰਦੇ ਹੋਏ ਭੁੱਲਿਆ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ। ਤੁਧ ਬਿਨ ਰੋਗ ਰਜਾਈਆਂ ਦਾ ਓਢਣ,
ਫਰਸ਼ ਕੋਲ ਚਲੇ ਜਾਓ।
ਬੱਚਿਆਂ ਦੀ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਇਸ ਕਰਕੇ ਨਗਰ ਕੀਰਤਨ ਇਸ ਇਲਾਕੇ ਨੂੰ ਨਿਕਲਿਆ। ਬਾਹਮਣ ਮਾਜਰੇ ਸ਼ੁਰੂ ਹੋ ਕੇ ਕਾਕਰੋਂ ਹੁੰਦਾ ਹੋਇਆ ਕਿਸ਼ਨਪੁਰਾ, ਟੱਲ ਭੂਪਨਗਰ, ਟੱਲਗੜ੍ਹ ਹੋ ਕੇ ਸਿੰਘ ਦੁਬਾਰਾ ਵਾਪਸ ਇੱਥੇ ਪਹੁੰਚੇਗਾ। ਇਹ ਬਹੁਤ ਸ਼ਰਧਾ ਮਨਾ ਰਹੀ ਲੋਕ, ਬਹੁਤ ਸ਼ਰਧਾ ਨਾਲ ਮਨਾ ਰਹੀ। ਵਾਹਿਗੁਰੂ, ਧੰਨ ਗੁਰੂ ਨਾਨਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਬੇਨਤੀ ਹੈ ਕਿ ਜੋ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਗੁਰਦੁਆਰਾ ਬ੍ਰਾਹਮਣ ਮਾਜਰੇ ਤੋਂ ਨਗਰ ਕੀਰਤਨ ਹਰ ਸਾਲ ਕੱਢਿਆ ਜਾਂਦਾ ਹੈ ਔਰ ਸਾਡੇ ਪਿੰਡ ਕਾਕਰੋਂ ਨੂੰ ਹੁੰਦਾ ਹੋਇਆ ਅੱਗੇ ਭੂਪਨਗਰ ਵੱਲ ਨੂੰ ਜਾਂਦਾ ਹੈ। ਸੋ ਅੱਜ ਬਾਹਮਣ ਮਾਜਰੇ ਤੋਂ ਨਗਰ ਕੀਰਤਨ ਸਾਡੇ ਪਿੰਡ ਪਹੁੰਚਣ ਵਾਲਾ ਹੈ ਔਰ ਬਹੁਤ ਹੀ ਨਗ- ਨਗਰ ਕਾਕਰੋਂ ਦੀਆਂ ਸੰਗਤਾਂ ਤਨ ਮਨ ਧਨ ਦੇ ਨਾਲ ਇਸ ਨਗਰ ਕੀਰਤਨ ਦੇ ਵਿੱਚ ਸੇਵਾ ਕਰਦੀਆਂ ਹਨ ਔਰ ਨਗਰ ਕਾਕਰੋਂ ਵੱਲੋਂ ਚਾਹ ਪਕੌੜਿਆਂ ਦਾ ਲੰਗਰ ਹਰ ਸਾਲ ਬਾਹਮਣ ਮਾਜਰੇ ਤੇ ਲਾਇਆ ਜਾਂਦਾ ਹੈ ਔਰ ਸਾਰੇ ਹੀ ਪਿੰਡ ਦਾ ਸਹਿਯੋਗ ਇਸ ਲੰਗਰ ਦੇ ਵਿੱਚ ਹੁੰਦਾ ਹੈ। ਵੱਧ ਚੜ੍ਹ ਕੇ ਸੰਗਤਾਂ ਨਗਰ ਕਾਕਰੋਂ ਦੀਆਂ ਚਾਹ ਪਕੌੜਿਆਂ ਦੇ ਲੰਗਰ ਦੇ ਵਿੱਚ ਤਨ ਮਨ ਧਨ ਦੇ ਨਾਲ ਸੇਵਾ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ।
ਸਾ ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਅੱਜ ਪਿੰਡ ਭੂਪਨਗਰ ਤੋਂ ਤੇ ਨਗਰ ਕੀਰਤਨ ਆ ਰਿਹਾ ਪਿੰਡ ਬਾਹਮਣ ਮਾਜਰੇ ਤੋਂ, ਜੋ ਸ਼ਹੀਦੀ ਪੰਦਰਵਾੜਾ ਹੁੰਦਾ ਆ, ਉਹਦੇ ਸੰਬੰਧ ਵਿੱਚ ਨਗਰ ਕੀਰਤਨ ਬਾਹਮਣ ਮਾਜਰੇ ਤੋਂ ਚੈੜੀਆਂ, ਕਾਕਰੋਂ, ਭੂਪਨਗਰ ਨੂੰ ਹੁੰਦਾ ਹੋਇਆ ਇਹ ਅੱਗੇ ਕਿਸ਼ਨਪੁਰਾ, ਕਰਾਲ ਮਾਜਰੇ ਨੂੰ ਹੋ ਕੇ ਵਾਪਸ ਚੱਕਲਾਂ ਨੂੰ ਹੋ ਕੇ ਵਾਪਸ ਬਾਹਮਣ ਮਾਜਰੇ ਜਾਂਦਾ ਏ। ਤੇ ਇਸ ਦੇ ਸੰਬੰਧ ਵਿੱਚ ਨਗਰ ਤੋਂ ਸਾਡੇ ਤੋਂ ਚਾਹ ਪਕੌੜਿਆਂ ਦਾ ਲੰਗਰ ਹੁੰਦਾ ਹੈ ਜੀ ਸੰਗਤ ਵਾਸਤੇ, ਤੇ ਬੜੀ ਸ਼ਰਧਾ ਨਾਲ ਸੇਵਾ ਕਰਦੇ ਨੇ ਮੁੰਡੇ ਰਲ ਮਿਲ ਕੇ। ਤੇ ਸਾਡੇ ਨਗਰ ਨੂੰ ਦੋ ਨਗਰ ਕੀਰਤਨ ਆਉਂਦੇ ਨੇ ਸਾਡੇ, ਇੱਕ ਬਾਹਮਣ ਮਾਜਰੇ ਤੋਂ ਆਉਂਦਾ ਤੇ ਇੱਕ ਭਗਤ ਰਵਿਦਾਸ ਜੀ ਮਹਾਰਾਜ ਦਾ ਅਕਾਲਗੜ੍ਹ ਤੋਂ ਆਉਂਦਾ ਏ। ਤੇ ਬੜੀ ਖੁਸ਼ੀ ਨਾਲ ਸੇਵਾ ਹੁੰਦੀ ਹੈ, ਉਸ ਟਾਈਮ ਸੰਗਤ ਸੇਵਾ ਕਰਦੀ ਹੈ ਤੇ ਦੋਨੇ ਵਾਰ ਲੰਗਰ ਹੁੰਦਾ ਹੈ ਜੀ ਸੰਗਤਾਂ ਵਾਸਤੇ। ਤੇ ਧੰਨਵਾਦ ਕਰਦੇ ਹਾਂ ਅਸੀਂ ਵੀਰਾਂ ਦਾ ਨਾਲ ਜੋ ਸੇਵਾ ਕਰਦੇ ਸਾਡੇ ਨਾਲ ਮਿਲ ਕੇ, ਤੇ ਧੰਨਵਾਦ ਕਰਦੇ ਹਾਂ ਸੰਦੀਪ ਸ਼ਾਰਟ ਨਿਊਜ਼ ਦਾ ਜੋ ਸਾਡੀ ਇਸ ਗੱਲਬਾਤ ਨੂੰ ਪੂਰੀ ਦੁਨੀਆ 'ਚ ਪਹੁੰਚਾਉਂਦੇ ਨੇ। ਧੰਨਵਾਦ ਜੀ ਸਾਰਿਆਂ ਦਾ।
ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਸਤਿਕਾਰਯੋਗ ਬੇਨਤੀ ਹੈ ਭਾਈ, ਜੋ ਅਸੀਂ ਹਰ ਸਾਲ ਛੋਟੇ ਸਾਹਿਬਜ਼ਾਦੇ, ਬੜੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਦੇ ਵਿੱਚ ਜੋ ਬਾਹਮਣ ਮਾਜਰੇ ਤੋਂ ਨਗਰ ਕੀਰਤਨ ਆਉਂਦਾ, ਉਸ ਸੰਬੰਧ ਵਿੱਚ ਸਾਡਾ ਨਗਰ ਹਰ ਸਾਲ ਤਿਲ ਫੁੱਲ ਜੋੜ ਕੇ ਆਪਣੀ ਜੋ ਵੀ ਹੈ ਆਪਣਾ ਤਿਲ ਫੁੱਲ ਪਾ ਕੇ ਆਪਣੇ ਕੇਲਿਆਂ ਦੀ ਸੇਵਾ ਹਰ ਸਾਲ ਅਸੀਂ ਸਾਰੇ ਨਗਰ ਵੱਲੋਂ ਕੀਤੀ ਜਾਂਦੀ ਹੈ। ਸੋ ਬਹੁਤ ਜੀ ਆਇਆਂ ਨੂੰ ਕਹਿੰਦੇ ਹਾਂ ਅਸੀਂ, ਬਹੁਤ ਉਹਨਾਂ ਦਾ ਸਤਿਕਾਰ ਕਰਦੇ ਹਾਂ ਸਾਰੇ ਨਗਰ ਵੱਲੋਂ। ਸੋ ਆਈਆਂ ਸੰਗਤਾਂ ਦਾ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਹੋਰ ਸਾਰੀ ਸੰਗਤ ਦਾ, ਜਿੰਨੇ ਵੀ ਮੋਹਤਬਰ ਸੱਜਣ ਖੜੇ, ਸਾਰਿਆਂ ਦਾ ਧੰਨਵਾਦ।
ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਹਾਲ ਦਾ ਕਹਿਣਾ ਮਿੱਤਰ ਪਿਆਰੇ, ਮਿੱਤਰ ਪਿਆਰੇ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆਂ ਪਿੰਡ ਬਾਹਮਣ ਮਾਜਰਾ ਤੋਂ ਜੋ ਸਭਾ ਦਾ ਨਗਰ ਕੀਰਤਨ ਨਿਕਲ ਰਿਹਾ ਏ। ਇਹ ਪਿੰਡਾਂ ਵਿੱਚ ਦੀ ਹੋ ਕੇ ਆ ਤਾਜਪੁਰੇ ਪਿੰਡ ਕੋਲ ਨੂੰ ਨਿਕਲਦਾ ਜੀ। ਉਹਦੇ ਬਾਰੇ ਅਸੀਂ ਖੀਰ ਦਾ ਲੰਗਰ ਲਗਾਉਂਦੇ ਜੀ। ਸਾਰੇ ਦੇ ਅਸੀਂ ਪਿੰਡ ਵਾਸੀਆਂ ਦਾ, ਸਾਰਿਆਂ ਦਾ ਹੀ, ਬੰਨੇ ਚੰਨੇ ਦਾ, ਇਲਾਕੇ ਦਾ ਧੰਨਵਾਦ ਕਰਦੇ ਹਾਂ ਜੀ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਧੰਨ ਧੰਨ ਸ੍ਰੀ ਗੁਰੂ ਦਸ਼ਮੇਸ਼ ਪਿਤਾ ਦੀ ਯਾਦ ਨੂੰ ਤਾਜ਼ਾ ਕਰਦੇ ਹੋਇਆਂ ਪਿੰਡ ਬ੍ਰਾਹਮਣ ਮਾਜਰਾ ਤੋਂ ਜੋ ਹਰ ਸਾਲ ਸਭਾ ਦਾ ਪ੍ਰੋਗਰਾਮ ਹੁੰਦਾ ਹੈ, ਪਹਿਲੇ ਦਿਨ ਅੱਜ ਨਗਰ ਕੀਰਤਨ ਦੀ ਸ਼ੁਰੂਆਤ ਨਾਲ ਕੀਤਾ ਜਾਂਦਾ ਹੈ। ਸੋ ਅੱਜ ਸੰਗਤਾਂ ਨੇ ਵੱਧ ਚੜ੍ਹ ਕੇ ਇਸ ਦੇ ਵਿੱਚ ਹਿੱਸਾ ਲਿਆ ਹੈ ਤੇ ਇਹ ਨਗਰ ਕੀਰਤਨ ਕਈ ਨਗਰਾਂ ਦੇ ਵਿੱਚੋਂ ਹੁੰਦਾ ਹੋਇਆ ਪਿੰਡ ਤਾਜਪੁਰਾ ਵਿਖੇ ਪਹੁੰਚ ਕੇ ਸੰਗਤਾਂ ਦਾ ਧੰਨਵਾਦ ਕਰਨ ਲਈ ਇਹ ਸੰਗਤਾਂ ਜੁੜੀਆਂ ਹਨ। ਸੋ ਇਸੇ ਤਰ੍ਹਾਂ ਹੀ ਵਾਹਿਗੁਰੂ ਸੰਗਤਾਂ ਨੂੰ ਚੜ੍ਹਦੀਆਂ ਕਲਾ ਰੱਖੇ ਅਤੇ ਨਗਰ ਕੀਰਤਨ ਦੇ ਵਿੱਚ ਵੱਧ ਤੋਂ ਵੱਧ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿੱਤਰ ਪਿਆਰੇ ਨੂੰ।